ਹੰਸਰਾਜ ਦਾ ਇੱਕ ਬਿਆਨ ਆਇਆ। ਬਿਆਨ ਕੀ ਆਇਆ? ਉਹਨਾਂ ਨੇ ਤਾਂ ਸਿੱਧੀ ਚੇਤਾਵਨੀ ਦੇ ਦਿੱਤੀ ਕਿ ਕਿਸਾਨਾਂ ਨੇ ਛਿੱਤਰ ਪਏ ਤੋਂ ਬਿਨਾਂ ਟਿਕਣਾ ਨਹੀਂ।
ਇੱਕ ਦਿਨ ਇਦਾਂ ਸਿਰ ਕਰ ਦਿੱਤਾ, ਮੈਂ ਕਿਹਾ ਸਿਰ ਚਾਹੀਦਾ ਸਿਰ ਲੈ ਲਓ, ਤੁਸੀਂ ਸਾਡੇ ਭਾਈ ਆ, ਗੁੱਸੇ 'ਚ ਆ। ਇਹਨਾਂ ਦੇ ਬੰਦੇ ਬਣਨਾ ਨਹੀਂ ਛਿੱਤਰਾਂ ਤੋਂ ਬਿਨਾਂ, ਔਰ ਤੁਸੀਂ ਕੁਛ ਨਹੀਂ ਪਾਉਣੇ। ਛਿੱਤਰ ਦੇਖਿਓ ਇੱਧਰ ਕਿਦਾਂ।
ਜਿਹੜਾ ਕਹਿੰਦੇ ਕਦੇ ਸਿੱਲੀ ਸਿੱਲੀ ਆਉਂਦੀ ਹੈ ਹਵਾ, ਅੱਜ ਤਾਂ ਉਹਨੇ ਪੂਰਾ ਐਨ ਮਨਾ ਪੂਰੀ ਗਰਮ ਗਰਮ ਹਵਾ ਚਲਾਤੀ ਕਿਸਾਨਾਂ ਦੇ ਉੱਪਰ ਨੂੰ। ਆਪਣਾ ਨੰਬਰ ਦੇ ਰਿਹਾ ਬਕਾਇਦਾ, ਆਖਣਾ 981555 55 ਲਾ ਕੇ ਮੈਨੂੰ ਫੋਨ ਕਰ ਲਿਓ, ਜੇ ਕਿਸਾਨ ਕੋਈ ਤੁਹਾਨੂੰ ਟੱਕਰਦਾ ਉਹਨੂੰ ਮੈਂ ਦੇਖੂੰਗਾ।
ਤੁਸੀਂ ਕੁਛ ਨਹੀਂ ਕਰਨਾ, ਸ਼ਾਂਤੀ ਨਾਲ ਪਹਿਲੀ ਤਰੀਕ ਨੂੰ ਜਿਹੜਾ ਤੁਹਾਨੂੰ ਰੋਕੇ ਇੱਕ ਫੋਨ ਕਰ ਦੇਣਾ। ਮੇਰਾ ਨੰਬਰ ਹੈ 98151 ਤੇ 55555, ਜਿਹੜਾ ਮੈਂ ਹੀ ਚੁੱਕਦਾ।
ਹੰਸਰਾਜ ਕੋਈ ਵੀ ਉਮੀਦਵਾਰ ਆ ਤਾਂ ਜਿਹੜਾ ਮਰਜ਼ੀ ਨੁਮਾਇੰਦਾ ਜਾਂ ਕੋਈ ਵੀ ਉਮੀਦਵਾਰ ਆ, ਉਹਨੂੰ ਅਜਿਹੀ ਬਿਆਨਬਾਜ਼ੀ ਦੇਣੀ ਨਹੀਂ ਚਾਹੀਦੀ। ਜੇ ਕਿਸਾਨ ਵਿਰੋਧ ਕਰਦੇ ਆ, ਉਹਨਾਂ ਦਾ ਵਿਰੋਧ ਕਰਨਾ ਨੂੰ ਉਹਨਾਂ ਸਵਾਲਾਂ ਦਾ ਜਵਾਬ ਦਿਓ।
ਹੰਸਰਾਜ ਨੇ ਕਿ ਬਰਨਾਲੇ ਦੇ ਵਿੱਚ ਵਪਾਰੀਆਂ ਨੇ ਕੀ ਕੀਤਾ ਕਿਸਾਨਾਂ ਦੇ ਨਾਲ? ਜਦੋਂ ਡੰਡੇ ਫਿਰੇ ਸੀ ਉਦੋਂ ਕਿਉਂ ਭੱਜੇ ਸੀ?
ਤੁਹਾਨੂੰ ਉਹੀ ਗੱਲ ਆ, ਹੁਣ ਹੰਸਰਾਜ ਨੂੰ ਕਹਿਣਾ ਬਣਦਾ ਸੀ ਵੀ ਲਾਲਿਆਂ ਦਾ ਕੁੱਟ ਖਾਧੀ ਹੈ ਨਾ, ਇਹ ਇੱਕ ਤਰ੍ਹਾਂ ਦਾ ਭੜਕਾ ਰਿਹਾ।
ਹੰਸਰਾਜ ਕੋਲ 1.5 ਕਰੋੜ ਦਾ ਜਿਹੜਾ ਬੰਗਲਾ, 1.5 ਕਰੋੜ ਦੀ ਉਹਦੇ ਕੋਲ ਕਾਰ ਆ ਤੇ 34 ਕਰੋੜ ਦੇ ਗਹਿਣੇ ਜਾਂ ਹੋਰ ਜਿਹੜਾ ਸਮਾਨ ਆ, ਬਹੁਤ ਕੁਛ ਉਹਦੇ ਜਿਹੜਾ ਚੋਣ ਕਮਿਸ਼ਨ ਨੇ ਉਹਨੇ ਡਿਟੇਲ ਦਿੱਤੀ ਆ।
ਇੱਕ ਬੰਦੇ ਨੇ ਸਾਰੇ ਫਸਾ ਦੇਣੇ ਨੇ, ਕਿਉਂਕਿ ਕਿਤੇ ਨਾ ਕਿਤੇ ਕਿਸਾਨ, ਚਲੋ ਲੀਡਰ ਸ਼ਾਂਤ ਰਹਿਣਗੇ, ਲੀਡਰ ਵੀ ਕਿੰਨਾ ਕੁ ਸਮਝਾਉਣ। ਹੁਣ ਜਿਹੜੇ ਉੱਥੇ ਲੋਕਲ ਕਿਸਾਨ ਨੇ ਜਿਹੜੇ ਵਿਰੋਧ ਪ੍ਰਦਰਸ਼ਨ ਕਰ ਰਹੇ ਨੇ, ਅਗਰ ਉਹਨਾਂ ਨੂੰ ਇੱਦਾਂ ਕੁਝ ਬੋਲਿਆ, ਹੁਣ ਸਾਫ਼ ਇੱਕ ਤਾਂ ਬਿਆਨਬਾਜ਼ੀ ਕਰਨਾ, ਇੱਕ ਧਮਕੀ ਦੇਣਾ ਸਿੱਧਾ ਵੀ ਆਉਣ ਦੋ 2 ਤਰੀਕ ਹੈ ਨਾ, ਵੀ 2 ਦਿਨ ਬਾਅਦ ਦੇਖਾਂ ਇਕੱਲੇ ਇਕੱਲੇ ਨੂੰ ਕੀ ਭਾਅ ਵਿਕਦੀ ਹੈ, ਦਿਖਾਵਾਂਗੇ ਨਾ।
ਬੀਜੇਪੀ ਉਮੀਦਵਾਰ ਹੰਸਰਾਜ ਦਾ ਇੱਕ ਬਿਆਨ ਆਇਆ। ਬਿਆਨ ਕੀ ਆਇਆ? ਉਹਨਾਂ ਨੇ ਤਾਂ ਸਿੱਧੀ ਚੇਤਾਵਨੀ ਦੇ ਦਿੱਤੀ ਕਿ ਕਿਸਾਨਾਂ ਨੇ ਛਿੱਤਰ ਪਏ ਤੋਂ ਬਿਨਾਂ ਟਿਕਣਾ ਨਹੀਂ। ਇਹ ਬਿਆਨ, ਅਜਿਹੀ ਸ਼ਬਦਾਵਲੀ ਬੀਜੇਪੀ ਦੇ ਉਮੀਦਵਾਰ ਹੰਸਰਾਜ ਹੰਸ ਨੇ ਵਰਤੀ ਆ ਔਰ ਬੀਤੇ ਦਿਨੀ ਇਹ ਬਿਆਨ ਦਿੱਤਾ ਗਿਆ, ਜਿਸ ਨੂੰ ਲੈ ਕੇ ਹੁਣ ਇੰਟਰਨੈਟ ਤੇ ਖਬਰਾਂ ਤੇ ਹੈਡਲਾਈਨ ਇਹੀ ਚੱਲਦੀ ਆ ਕਿ ਹੰਸਰਾਜ ਦਾ ਇਹ ਬਿਆਨ ਆਇਆ। ਪਹਿਲੀ ਗੱਲ ਤਾਂ ਇੱਕ ਉਮੀਦਵਾਰ ਜਿਹੜਾ ਕੋਈ ਵੀ ਲੀਡਰ ਹੁੰਦਾ, ਉਹਦੇ ਵਿੱਚ ਸਭ ਤੋਂ ਵੱਡੀ ਗੱਲ ਹੁੰਦੀ ਹੈ ਸਹਿਣਸ਼ੀਲਤਾ, ਤੇ ਉਹ ਮੈਨੂੰ ਲੱਗਦਾ ਉਹਨਾਂ 'ਚ ਨਜ਼ਰ ਨਹੀਂ ਆ ਰਹੀ। ਸੋ ਇਸੇ ਬਾਬਤ ਜਿਹੜੀ ਗੱਲਬਾਤ ਕਰਨੀ ਹੈ, ਮੇਰਾ ਸਹਿਯੋਗੀ ਲਖਵੀਰ ਹੈ। ਲਖਵੀਰ ਸਿੰਘ, ਬਹੁਤ ਬਹੁਤ ਸਵਾਗਤ ਹੈ ਪਹਿਲਾਂ ਤਾਂ।
ਬਹੁਤ ਬਹੁਤ ਧੰਨਵਾਦ ਤੁਹਾਨੂੰ ਤੁਹਾਡਾ।
ਔਰ ਨਾਲ ਹੀ ਮੇਰਾ ਇਹ ਸਵਾਲ ਆ, ਸਵਾਲ ਤੁਸੀਂ ਜਾਣ ਹੀ ਲਿਆ ਹੈ ਨਾ, ਮੈਂ ਦੱਸ ਦਿੱਤਾ, ਤੁਸੀਂ ਸੁਣ ਵੀ ਲਿਆ। ਹੰਸਰਾਜ ਤਾਂ ਬੜੇ ਹੀ ਜਿਵੇਂ ਕਹਿ ਦਿੰਦੇ ਆ ਵੀ ਰੁਦਰ ਰੂਪ ਲਈ ਫਿਰਦੇ ਨੇ ਵੀ ਅਸੀਂ ਤਾਂ ਜੀ ਐਂ ਕਰ ਦੇਣਾ, ਆਉਣ ਦੇ ਕਿਸਾਨਾਂ ਨੂੰ 1 ਤਰੀਕ ਨੂੰ ਮੈਂ ਐਂ ਕਰ ਦੂੰ, ਮੈਂ ਆਹ ਕਰ ਦੂੰ। ਇਹ ਬਿਆਨਬਾਜ਼ੀ ਨੂੰ ਕਿਵੇਂ ਦੇਖਦੇ ਹੋ?
ਤਨ ਮਾਤਾ ਉਹੀ ਦੇਖ ਕੇ ਹੈਰਾਨ ਰਹਿ ਗਏ ਵੀ ਹੰਸਰਾਜ ਇੱਕ ਸੂਫੀ ਗਾਇਕ ਆ ਨਾ, ਜਿਹੜਾ ਕਹਿੰਦੀ ਕਦੇ ਸਿੱਲੀ ਸਿੱਲੀ ਆਉਂਦੀ ਹੈ ਹਵਾ, ਅੱਜ ਤਾਂ ਉਹਨੇ ਪੂਰਾ ਐਨ ਮਨਾ ਪੂਰੀ ਗਰਮ ਗਰਮ ਹਵਾ ਚਲਾਤੀ ਕਿਸਾਨਾਂ ਦੇ ਉੱਪਰ ਨੂੰ। ਸਿੱਧੇ ਹੀ ਕਹਿ ਰਿਹਾ ਨਾ, ਕਹਿੰਦਾ ਵੀ 1 ਤਰੀਕ ਨੂੰ ਆਉਣ ਤੋਂ ਫਿਰ ਇਕੱਲੇ ਨੂੰ ਦੇਖਾਂਗੇ। ਆਪਣਾ ਨੰਬਰ ਦੇ ਰਿਹਾ ਬਕਾਇਦਾ, ਆਖਣਾ 981555 55 ਲਾ ਕੇ ਮੈਨੂੰ ਫੋਨ ਕਰ ਲਿਓ, ਜੇ ਕਿਸਾਨ ਕੋਈ ਤੁਹਾਨੂੰ ਟੱਕਰਦਾ ਉਹਨੂੰ ਮੈਂ ਦੇਖੂੰਗਾ, ਵੀ ਤੁਸੀਂ ਮੈਨੂੰ ਸਿੱਧਾ ਫੋਨ ਲਾਓ।
ਕਿਸਾਨਾਂ ਨੇ ਕਿੰਨੇ ਕੁ ਫੋਨ ਲਾਤੇ ਹੋਣਗੇ?
ਕਿਸਾਨਾਂ ਨੇ ਜੇ ਫੋਨ ਲਾਤੇ ਚੱਕਣੇ ਨਹੀਂ ਉਹਨਾਂ ਨੇ, ਹੈ ਨਾ। ਕਿੰਨਾ ਕਿੰਨਾ ਟਾਈਮ ਹੁੰਦਾ ਕਿਉਂਕਿ ਬਿਜ਼ੀ ਹੁੰਦੇ ਆ ਕਿਤੇ ਨਾ ਕਿਤੇ। ਚਲੋ ਗੱਲ ਗਲਤ ਹੈ ਅਜਿਹੀ, ਹੰਸਰਾਜ ਕੋਈ ਵੀ ਉਮੀਦਵਾਰ ਆ ਤਨ ਜਿਹੜਾ ਮਰਜ਼ੀ ਨੁਮਾਇੰਦਾ ਜਾਂ ਕੋਈ ਵੀ ਉਮੀਦਵਾਰ ਆ, ਉਹਨੂੰ ਅਜਿਹੀ ਬਿਆਨਬਾਜ਼ੀ ਦੇਣੀ ਨਹੀਂ ਚਾਹੀਦੀ। ਜੇ ਕਿਸਾਨ ਵਿਰੋਧ ਕਰਦੇ ਆ, ਉਹਨਾਂ ਦਾ ਵਿਰੋਧ ਕਰਨਾ ਨੂੰ ਉਹਨਾਂ ਸਵਾਲਾਂ ਦਾ ਜਵਾਬ ਦਿਓ। ਹਾਲਾਂਕਿ ਜੇਕਰ ਕਿਸਾਨ ਧੱਕੇਸ਼ਾਹੀ ਵੱਧ ਕਰਦੇ ਆ, ਗਾਲਾਂ ਗੱਲ ਕੱਢਦੇ ਆ, ਤਾਂ ਉਹਨਾਂ ਦੀ ਵੀ ਗਲਤ ਗੱਲ ਆ ਕਿਤੇ ਨਾ ਕਿਤੇ, ਪਰ ਉਮੀਦਵਾਰ ਨੂੰ ਅਜਿਹਾ ਬਿਆਨਬਾਜ਼ੀ ਨਹੀਂ ਦੇਣੀ ਚਾਹੀਦੀ, ਕਿਉਂਕਿ ਉਹਨਾਂ ਨੂੰ ਲੋਕਾਂ ਨੇ ਚੁਣਨਾ, ਉਹ ਲੋਕਾਂ ਦੇ ਕੰਮ ਕੀ ਕਰਾਊਗਾ ਜੇਕਰ ਉਹਨਾਂ ਦੀ ਆਪਣੇ ਆਪ 'ਚ ਸਹਿਣਸ਼ੀਲਤਾ ਨਹੀਂ। ਕਿਉਂਕਿ ਰਾਜਨੀਤਿਕ ਲੀਡਰਾਂ ਨੂੰ ਗਾਲਾਂ ਵੀ ਸੁਣਨੀਆਂ ਪੈਂਦੀਆਂ ਨੇ, ਬਹੁਤ ਕੁਝ ਕਰਨਾ ਪੈਂਦਾ। ਤਾਂ ਹੀ ਕਹਿੰਦਾ ਰਾਜਨੀਤੀ ਬਹੁਤ ਗੰਦੀ ਚੀਜ਼ ਆ, ਇਹਦੇ ਵਿੱਚ ਸਭ ਕੁਝ ਦੇਖਣਾ ਪੈਂਦਾ ਨਾ। ਕੋਈ ਅਜਿਹੇ 'ਚ ਲੀਡਰ ਨੂੰ ਥੋੜ੍ਹੇ ਮੋਟੇ ਆਪਣੇ ਆਪ 'ਚ ਜਿਹੜੀ ਸਹਿਣਸ਼ੀਲਤਾ ਰੱਖਣੀ ਚਾਹੀਦੀ ਆ। ਹੁਣ ਅਜਿਹੇ ਬਿਆਨਬਾਜ਼ੀ ਕਰਨੀ ਬਹੁਤ ਗਲਤ ਆ, ਕਿਉਂਕਿ ਬਿਆਨ ਦੇਣਾ ਇੱਕ ਧਮਕੀ ਦੇਣੀ ਸਿੱਧੀ ਹੈ ਨਾ, ਸਿੱਧੀ ਧਮਕੀ ਦੇਣੀ, ਕਹਿੰਦਾ ਇਕੱਲੇ ਨੂੰ ਦੇਖਾਂਗੇ, ਵੀ ਇਕੱਲੇ ਨੂੰ ਦੇਖ ਲੂੰਗਾ, ਵੀ ਛਿੱਤਰਾਂ ਤੋਂ ਬਿਨਾਂ ਇਹਨੇ ਠੀਕ ਨਹੀਂ ਹੋਣਾ।
ਇੱਕ ਗੱਲ ਇਹ ਵੀ ਲਖਵੀਰ ਸਿੰਘ ਕਹੀ ਆ, ਮੈਂ ਹੈਰਾਨ ਰਹਿ ਗਿਆ, ਕਹਿੰਦਾ ਵੱਡੇ ਖੱਬੀ ਖਾਨ, ਆਪਣੇ ਆਪ ਨੂੰ ਕਹਿੰਦਾ ਖੱਬੀ ਖਾਨ ਕਹਾਉਣ ਵਾਲੇ ਕਿਸਾਨਾਂ ਨੂੰ ਕਹਿੰਦਾ ਮੈਂ 2 ਤਰੀਕ ਨੂੰ ਦੱਸਿਆ, ਕੱਲੇ ਕੱਲੇ ਦਾ ਕਹਿੰਦਾ ਮੈਨੂੰ ਚਿਹਰਾ ਪਤਾ, ਕੱਲੇ ਕੱਲੇ ਦਾ ਨਾਮ ਪਤਾ, ਜਿਹੜਾ ਤੁਹਾਨੂੰ ਤੰਗ ਕਰਦਾ ਤੁਸੀਂ ਮੈਨੂੰ ਦੱਸ ਦਿਓ ਇੱਕ ਵਾਰ। ਕਹਿੰਦਾ ਸਭ ਦੀ ਜਿਹੜੀ ਮੇਰੇ ਕੋਲ ਸਾਰਿਆਂ ਦੀ ਡਿਟੇਲ ਆਈ ਹੋਈ ਆ। ਰਾਜਨੀਤਿਕ ਲੀਡਰ ਅਜਿਹਾ ਨਹੀਂ ਹੋਣਾ ਚਾਹੀਦਾ, ਉਸ ਦੇ ਵਿੱਚ ਸਭ ਤੋਂ ਵੱਡੀ ਗੱਲ ਆ ਸਹਿਣਸ਼ੀਲਤਾ। ਤੇ ਇੱਕ ਗੱਲ ਤਾਂ ਇਹ ਵੀ ਨਾਲ ਦੀ ਨਾਲ ਜਿਹੜੀ ਕਹਿ ਦਿੱਤੀ ਹੰਸਰਾਜ ਨੇ ਕਿ ਬਰਨਾਲੇ ਦੇ ਵਿੱਚ ਵਪਾਰੀਆਂ ਨੇ ਕੀ ਕੀਤਾ ਕਿਸਾਨਾਂ ਦੇ ਨਾਲ, ਜਦੋਂ ਡੰਡੇ ਫਿਰੇ ਸੀ ਉਦੋਂ ਕਿਉਂ ਭੱਜੇ ਸੀ, ਇਹ ਬਿਆਨ ਦਿੱਤਾ। ਇਹ ਬਿਆਨ ਬਹੁਤ ਜ਼ਿਆਦਾ ਵਾਇਰਲ ਵੀ ਹੋ ਰਿਹਾ। ਹੁਣ ਇਹਦੇ ਤੇ ਸਵਾਲ ਇਹ ਖੜਾ ਹੋ ਰਿਹਾ ਲਖਵੀਰ ਸਿੰਘ ਕਿ ਕਿਸਾਨ ਇਸ ਦੇ ਜਵਾਬ ਕੀ ਦੇਣਗੇ? ਮੈਨੂੰ ਲੱਗਦਾ ਪ੍ਰੈਸ ਕਾਨਫਰੰਸ ਕੀਤੀ ਗਈ ਆ ਹਨਾ ਰਾਜੇਵਾਲ ਵੱਲੋਂ ਹੁਣ, ਤੇ ਉਹਨਾਂ ਦਾ ਜਵਾਬ ਕੀ ਹੈ?
ਤੁਹਾਨੂੰ ਉਹੀ ਗੱਲ ਆ, ਹੁਣ ਹੰਸਰਾਜ ਨੂੰ ਕਹਿਣਾ ਬਣਦਾ ਸੀ ਵੀ ਲਾਲਿਆਂ ਦਾ ਕੁੱਟ ਖਾਧੀ ਹੈ ਨਾ, ਇਹ ਇੱਕ ਤਰ੍ਹਾਂ ਦਾ ਭੜਕਾ ਰਿਹਾ ਮਾਹੌਲ ਨੂੰ ਕਿਤੇ ਨਾ ਕਿਤੇ ਇੱਦਾਂ, ਕਿਉਂਕਿ ਕਿਸਾਨ ਵੀ ਗੁੱਸੇ 'ਚ ਆਉਣਗੇ ਜੇਕਰ ਇੱਦਾਂ ਆਪਾਂ ਸ਼ਬਦਾਵਲੀ ਵਰਤਣ ਨਾਲੇ ਤਾਂ ਲਾਲਿਆਂ ਨੇ ਕੁੱਟੇ। ਇੱਕ ਤਾਂ ਇੱਦਾਂ ਇਹ ਚਾਹੀਦਾ ਨਹੀਂ, ਕਿਉਂਕਿ ਇੱਕ ਜ਼ਿੰਮੇਵਾਰ ਨਾਗਰਿਕ ਆ। ਪਰ ਦੂਜੇ ਪਾਸੇ ਕਿਸਾਨ ਕਿਹੜਾ ਘੱਟ ਨੇ, ਕਿਸਾਨ ਜਥੇਬੰਦੀਆਂ ਨੇ, ਬਲਵੀਰ ਸਿੰਘ ਰਾਜੇਵਾਲ, ਹਰਿੰਦਰ ਸਿੰਘ ਲੱਖੋਵਾਲ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਇਹਨੂੰ ਲੈ ਕੇ, ਅਤੇ ਲੱਖੋਵਾਲ ਨੇ ਸਾਫ਼ ਕਿਹਾ, ਕਹਿੰਦਾ ਜਿਹਦਾ ਇੰਨਾ ਜ਼ੋਰ ਤਾਂ ਮੋਦੀ ਨੇ ਲਾ ਲਿਆ, ਕਹਿੰਦਾ ਮੋਦੀ ਨੇ ਨਹੀਂ ਅਸੀਂ ਕਹਿੰਦਾ ਮੋਦੀ ਦੀ ਧੌਂਸ ਖਿੱਚ ਅਸੀਂ ਝੁਕੇ ਨਹੀਂ ਗਏ, ਕਹਿੰਦਾ ਉਹਨੂੰ ਵੀ ਆਪਣੇ ਸਾਡੇ ਤੋਂ ਮਾਫੀ ਮੰਗਣੀ ਪੈ ਗਈ, ਮਾਫੀ ਮੰਗ ਕੇ ਸਾਡੇ ਕਹਿੰਦਾ ਤਿੰਨੇ ਕਾਨੂੰਨ ਲਾਗੂ ਕਰ ਮਤਲਬ ਰੱਦ ਕਰਨੇ ਪੈ ਗਏ ਕਿਤੇ ਨਾ ਕਿਤੇ। ਪਰ ਜਿਹੜੀ ਗੱਲ ਤੂੰ ਤਾਂ ਆਨਸਰ ਕਰ ਰਿਹਾ ਵੀ ਸਿੱਧਾ ਕਿਸਾਨ ਤੈਨੂੰ ਪਤਾ ਪੂਰੇ ਗਰਮ ਹੋਏ ਪਏ ਨੇ, ਉਹਨਾਂ ਕਿਹਾ ਜਿਹੜੀ ਗੱਲ ਆਨਸਰ ਤੁਸੀਂ ਕਰ ਰਹੇ ਹੋ ਇਹ ਵੀ ਸਾਨੂੰ ਧਮਕੀ ਦੇਣ ਵਾਲੀ ਛਿੱਤਰ ਵਾਲੀ, ਵੀ ਡਰੇ ਤਾਂ ਅਸੀਂ ਕਿਸੇ ਊਂ ਨਹੀਂ, ਸਾਡੀ ਦੀ ਕੌਮ ਹੈ, Punjab ਦੀ ਕੌਮ ਆ, ਸਿੱਖ ਕੌਮ ਆ, ਅਸੀਂ ਕਦੇ ਉਂਝ ਨਹੀਂ ਡਰੇ ਹੈਗੇ ਪਹਿਲਾਂ ਵੀ ਹਰੇਕ ਪਾਸੇ ਪੰਜਾਬੀਆਂ ਦਾ ਅੱਗੇ ਆਉਂਦਾ ਵੀ ਤੁਸੀਂ ਸਾਨੂੰ ਕਿਵੇਂ ਧਮਕਾ ਲੂੰਗੇ। ਧਮਕਾਇਆ ਤਾਂ ਪਹਿਲਾਂ ਮੋਦੀ ਤੋਂ ਨਹੀਂ ਗਿਆ ਕਿਸਾਨਾਂ ਨੂੰ।
ਤੇ ਇੱਕ ਗੱਲ ਇਹ ਵੀ ਆ ਮੈਂ ਉਰੇ ਰੱਖਣੀ ਚਾਹੁੰਦਾ, ਹੰਸਰਾਜ ਦੀ ਪ੍ਰਾਪਰਟੀ ਕਿੰਨੀ ਆ? ਹੰਸਰਾਜ ਭਾਵੇਂ ਕਿ BC, OBC ਜਾਂ ਕਿਸੇ ਵੀ ਸ਼੍ਰੇਣੀ ਨਾਲ ਸੰਬੰਧ ਰੱਖਦਾ, ਉਹ ਅਸੀਂ ਤਾਂ ਕਿਹਾ ਕਿਉਂਕਿ ਉਹ ਸੀਟ ਜਿਹੜੀ ਰਿਜ਼ਰਵ ਆ, ਉੱਥੇ ਜਿਹੜਾ ਆਪਣਾ ਕਰਮਜੀਤ ਅਨਮੋਲ ਆ, ਉਹਦੀ ਪ੍ਰਾਪਰਟੀ ਬਾਰੇ ਤੁਸੀਂ ਜਾਣਦੇ ਹੋ, ਉਹਦੀ ਵੀ ਕਰੋੜਾਂ 'ਚ ਪ੍ਰਾਪਰਟੀ ਆ। ਹੰਸਰਾਜ ਕੋਲ 1.5 ਕਰੋੜ ਦਾ ਜਿਹੜਾ ਬੰਗਲਾ, 1.5 ਕਰੋੜ ਦੀ ਉਹਦੇ ਕੋਲ ਕਾਰ ਆ ਤੇ 34 ਕਰੋੜ ਦੇ ਗਹਿਣੇ ਜਾਂ ਹੋਰ ਜਿਹੜਾ ਸਮਾਨ ਆ, ਬਹੁਤ ਕੁਛ ਉਹਦੇ ਜਿਹੜਾ ਚੋਣ ਕਮਿਸ਼ਨ ਨੇ ਉਹਨੇ ਡਿਟੇਲ ਦਿੱਤੀ ਆ। ਹੁਣ ਉਹ ਆਪਣੇ ਆਪ ਨੂੰ ਹੰਸਰਾਜ ਇਹ ਕਿਹਾ ਕਿ ਅਸੀਂ ਗਰੀਬ ਆ, ਸਾਡੇ ਤੇ ਤਾਂ ਧੌਂਸ ਜਮਾਈ ਜਾ ਰਹੀ ਹੈ। ਨਹੀਂ, ਇੱਥੇ ਇਹ ਸ਼ਬਦਾਂ ਦੀ ਹਰ ਕੋਈ ਨਿੰਦਾ ਕਰਦਾ, ਇਹ ਸ਼ਬਦਾਂ ਤੇ ਹਰ ਕੋਈ ਸਵਾਲ ਖੜੇ ਕਰਦਾ, ਤਾਂ ਹੁਣ ਇਸ ਦਾ ਖੁਆਵਜ਼ਾ ਸਾਰੀ ਭਾਜਪਾ ਨੂੰ ਭੁਗਤਣਾ ਪਵੇਗਾ। ਜਾਂਦੇ ਹੋਏ ਇੱਕ ਆਖਰੀ ਸਵਾਲ ਆ, ਹੰਸਰਾਜ ਨੇ ਬਿਆਨ ਦੇ ਦਿੱਤਾ ਹਨਾ, ਹੋਰ ਕੈਂਡੀਡੇਟ ਖੜੇ ਨੇ 13, ਸਾਰੇ ਕੈਂਡੀਡੇਟਾਂ ਦਾ ਹੁਣ ਹੋਰ ਵਿਰੋਧ ਵੱਧ ਜਾਵੇਗਾ।
ਤੁਹਾਨੂੰ ਉਹੀ ਗੱਲ ਆ, ਹੁਣ ਇੱਕ ਬੰਦੇ ਨੇ ਸਾਰੇ ਫਸਾ ਦੇਣੇ ਨੇ, ਕਿਉਂਕਿ ਕਿਤੇ ਨਾ ਕਿਤੇ ਕਿਸਾਨ, ਚਲੋ ਲੀਡਰ ਸ਼ਾਂਤ ਰਹਿਣਗੇ, ਲੀਡਰ ਵੀ ਕਿੰਨਾ ਕੁ ਸਮਝਾਉਣ। ਹੁਣ ਜਿਹੜੇ ਉੱਥੇ ਲੋਕਲ ਕਿਸਾਨ ਨੇ ਜਿਹੜੇ ਵਿਰੋਧ ਪ੍ਰਦਰਸ਼ਨ ਕਰ ਰਹੇ ਨੇ, ਅਗਰ ਉਹਨਾਂ ਨੂੰ ਇੱਦਾਂ ਕੁਝ ਬੋਲਿਆ, ਹੁਣ ਸਾਫ਼ ਇੱਕ ਤਾਂ ਬਿਆਨਬਾਜ਼ੀ ਕਰਨਾ, ਇੱਕ ਧਮਕੀ ਦੇਣਾ ਸਿੱਧਾ ਵੀ ਆਉਣ ਦੋ 2 ਤਰੀਕ ਹੈ ਨਾ, ਵੀ 2 ਤਰੀਕ ਬਾਅਦ ਦੇਖਾਂ ਇਕੱਲੇ ਇਕੱਲੇ ਨੂੰ ਕੀ ਭਾਅ ਵਿਕਦੀ ਹੈ, ਦਿਖਾਵਾਂਗੇ ਨਾ। ਵੀ ਉਹੀ ਤਾਂ ਗੱਲ ਆ, ਛਿੱਤਰਾਂ ਤੋਂ ਬਿਨਾਂ ਸੁਧਰਨਾ ਨਹੀਂ, ਇਹ ਗੱਲਾਂ ਗਲਤ ਨੇ। ਕਿਤੇ ਨਾ ਕਿਤੇ ਨਾ ਕਿਸਾਨ ਹੋਰ ਭੜਕਣਗੇ। ਤਾਂ ਨਾ ਇੱਕ ਗੱਲ ਹੋਰ ਆ, ਜੇਕਰ ਇੱਥੇ ਕਿਸਾਨਾਂ ਦੀ ਗਲਤੀ ਹੈ, ਕਿਸਾਨਾਂ ਨੂੰ ਵੀ ਸੁਧਰਨਾ ਚਾਹੀਦਾ, ਸਹੀ ਨਹੀਂ? ਜੇਕਰ ਉਹਨਾਂ ਦਾ ਪ੍ਰਦਰਸ਼ਨ ਕਰਨਾ ਰਾਈਟ ਆ, ਆਪਣਾ ਨਾਰਮਲ ਸ਼ਾਂਤਪੂਰਨ ਢੰਗ ਨਾਲ ਪ੍ਰਦਰਸ਼ਨ ਕਰੋ, ਸਵਾਲ ਜਵਾਬ ਪੁੱਛੋ। ਵਿੱਚ ਇਹ ਗੱਲ ਇਹ ਵੀ ਨਿਕਲ ਕੇ ਆਈ ਹੈ, ਜਿਵੇਂ ਹੰਸਰਾਜ ਕਹਿ ਰਹੇ ਨੇ ਘਰ 'ਚ ਆ ਕੇ ਗਾਲਾਂ ਕੱਢ ਕੇ ਗਏ ਨੇ ਕਈ ਲੀਡਰ ਨੂੰ, ਲੋਕਲ ਲੀਡਰ ਹੋਣੇ ਆ ਪਿੰਡ ਹੈ ਨਾ, ਵੀ ਇਹਨੇ ਘਰ 'ਚ ਆ ਕੇ ਬੋਲ ਕੇ ਗਏ ਨੇ, ਮਾਵਾਂ ਭੈਣਾਂ ਦੀ ਕਰਕੇ ਗਏ ਨੇ ਇੱਦਾਂ, ਜਿਵੇਂ ਹੰਸਰਾਜ ਦੀ ਸਪੀਚ ਸੁਣ ਰਹੇ ਸੀ। ਪਰ ਕਿਤੇ ਨਾ ਕਿਤੇ ਉਹ ਜੇ ਗੱਲ ਸਹੀ ਆ, ਪਰ ਇਹਦਾ ਜਵਾਬ ਤੁਹਾਨੂੰ ਉਸ ਟਾਈਮ ਬਣਦਾ ਹੈ ਜਾਂ ਕਿ ਇਹਨੂੰ ਦੇਣਾ ਚਾਹੀਦਾ ਹੰਸਰਾਜ ਨੂੰ, ਜਿਵੇਂ ਧਮਕੀਆਂ ਦੇ ਕੇ ਬੋਲ ਰਿਹਾ।
ਸ਼ਿਕਾਇਤ ਲਾਉਣੀ ਚਾਹੀਦੀ ਆ ਲੀਡਰਾਂ ਨੂੰ ਵੀ, ਭਾਈ ਤੁਹਾਡੇ ਕਿਸਾਨ ਆਗੂ ਨਾਲ।
ਹਾਂ, ਉਹ ਕਹਿੰਦਾ ਵੀ ਹੱਲ ਇਹਦਾ ਉੱਦਾਂ ਚਾਹੀਦਾ, ਨਾ ਕਿ ਸ਼ਰੇਆਮ ਧਮਕੀਆਂ ਦੇਣੇ, ਕਿਉਂਕਿ ਤੁਸੀਂ ਇਹ ਜੇ ਧਮਕੀ ਦਓਗੇ ਤਾਂ ਗਲਤ ਗੱਲ ਆ ਨਾ, ਫਿਰ ਅਗਲਾ ਵੀ ਬਰਦਾਸ਼ਤ ਕਰਦਾ ਕੋਈ ਵੀ, ਚਾਹੇ ਜਿੱਡਾ ਮਰਜ਼ੀ ਹੈ, ਚਾਹੇ ਛੋਟਾ ਚਾਹੇ ਵੱਡਾ ਨਾ, ਕਿਹੜਾ ਕਿ ਹਾਂ।
ਜ਼ਿਆਦਾ ਲੰਬੀ ਗੱਲਬਾਤ ਨਾ ਕਰੀ ਲਖਵੀਰ ਸਿੰਘ, ਤੇ ਆਪਾਂ ਹੁਣ ਗੱਲ ਨੂੰ ਮੁਕਾਈਏ। ਹੰਸਰਾਜ ਦਾ ਇਹ ਜਿਹੜਾ ਬਿਆਨ ਆ, ਬੜਾ ਸਵਾਲ ਵੀ ਖੜੇ ਕਰ ਰਹੇ ਆ, ਪਰ ਬਰਨਾਲੇ ਦੇ ਵਿੱਚ ਜਿਹੜਾ ਉਹਨੇ ਘਟਨਾਕ੍ਰਮ ਕਿਹਾ ਕਿ ਵਪਾਰੀਆਂ ਤੋਂ ਛਿੱਤਰ ਖਾਧੇ ਨੇ, ਵਪਾਰੀਆਂ ਨੇ ਡੰਡੇ ਵਰ੍ਹਾਏ ਨੇ, ਉੱਥੇ ਮਾਮਲਾ ਬੜਾ ਗੰਭੀਰ ਸੀ। ਕਿਸਾਨ ਆਪਣਾ ਪ੍ਰੋਟੈਸਟ ਕਰ ਰਹੇ ਸੀ, ਚਲੋ ਠੀਕ ਆ, ਉਹ ਵੀ ਮਸਲਾ ਗੰਭੀਰ ਆ, ਉਹਦੇ ਤੇ ਹਜੇ ਜਾਂਚ ਚੱਲ ਰਹੀ ਆ। ਪਰ ਦੂਜੀ ਗੱਲ, ਹੰਸਰਾਜ ਦਾ ਜਿਹੜਾ ਇਹ ਬਿਆਨ ਆ, ਇੱਥੇ ਹੁਣ ਕਿਸਾਨ ਜਥੇਬੰਦੀਆਂ ਨੇ, ਜਿਹੜੇ ਤਮਾਮ ਕਿਸਾਨ ਜਥੇਬੰਦੀਆਂ ਨੇ ਜਵਾਬ ਦੇ ਦਿੱਤਾ ਰਾਜੇਵਾਲ ਔਰ ਲੱਖੋਵਾਲ ਨੇ, ਪਰ ਹੁਣ ਇੱਥੇ ਸਾਰਾ ਜਿਹੜਾ ਭਾਰ ਪਊਗਾ ਉਹ ਭਾਜਪਾ ਤੇ ਪਊਗਾ। ਚੋਣਾਂ ਦੇ ਵਿੱਚ ਹੁਣ ਹੋਰ ਭਾਜਪਾ ਜਿਹੜੀ ਗਰਮਾਵੇਗੀ, ਪਰ ਕਿਸਾਨ ਇਹ ਵੀ ਸ਼ਿਕਾਇਤ ਲਾ ਰਹੇ ਨੇ ਕਿ ਜਿਸ ਤਰੀਕੇ ਦੇ ਨਾਲ ਹੋਰ ਭਾਜਪਾ ਵਾਲੇ ਸਾਡੇ ਤੇ ਨਿਸ਼ਾਨੇ ਸਾਧ ਰਹੇ ਨੇ, ਅਸੀਂ ਫਿਰ ਕੀ ਕਰੀਏ। ਪਰ ਮਰਿਆਦਾ ਵਿੱਚ ਰਹਿ ਕੇ, ਕਾਨੂੰਨ ਦੇ ਦਾਇਰੇ 'ਚ ਰਹਿ ਕੇ ਹੀ ਵਿਰੋਧ ਕਰਨਾ ਜ਼ਰੂਰੀ ਆ। ਜੇ ਕਿਸਾਨਾਂ ਦੀ ਕਿਤੇ ਗਲਤੀ ਤਾਂ ਕਿਸਾਨਾਂ ਨੂੰ ਵੀ ਨਾਲ ਜਿਹੜੇ ਆਗੂਆਂ ਨੂੰ ਕਹਿਣਾ ਚਾਹੀਦਾ, ਪਰ ਇਹ ਬਿਆਨ ਦੀ ਅਸੀਂ ਵੀ ਨਿੰਦਾ ਕਰ ਰਹੇ ਹਾਂ। ਅਜਿਹੇ ਬਿਆਨ ਨਹੀਂ ਦੇਣੇ ਚਾਹੀਦੇ ਇੱਕ ਰਾਜਨੇਤਾ ਨੂੰ। ਰਾਜਨੇਤਾ ਜਿਹੜਾ ਉਹ ਸਭ ਤੋਂ ਪਹਿਲਾਂ ਉਹਦੇ ਵਿੱਚ ਜਿਹੜਾ ਸਹਿਣਸ਼ੀਲਤਾ ਦਾ ਗੁਣ ਹੋਣਾ ਚਾਹੀਦਾ, ਸਾਰਿਆਂ ਧਰਮ ਨਿਰਪੱਖ ਹੋਣਾ ਚਾਹੀਦਾ, ਸਭ ਨੂੰ ਇੱਕ ਅੱਖ ਨਾਲ ਦੇਖਣ ਵਾਲਾ ਹੋਣਾ ਚਾਹੀਦਾ। ਚਲੋ ਬਾਕੀ ਆਪਾਂ ਗੱਲਬਾਤ ਨਾ ਲੰਬੀ ਕਰੀਏ। ਸੋ ਅੱਜ ਇਹ ਬਿਆਨ ਬੜਾ ਚਰਚਾ ਦਾ ਵਿਸ਼ਾ ਬਣਿਆ ਹੋਇਆ ਔਰ ਇਸ ਬਿਆਨ ਦੀ ਹਰ ਕੋਈ ਨਿਖੇਧੀ ਕਰ ਰਿਹਾ। ਮੇਰੇ ਨਾਲ ਲਖਵੀਰ ਸਿੰਘ, ਮੈਨੂੰ ਦਿਓ ਇਜਾਜ਼ਤ, ਕੋਈ ਹੋਰ ਮੁੱਦਾ ਲੈ ਕੇ ਫੇਰ ਹਾਜ਼ਰ ਹੋਵਾਂਗੇ। ਤਦ ਤੱਕ ਲਈ ਧੰਨਵਾਦ।